ਹੈਲੋ, ਨਮਸਤੇ, ਸਤਿ ਸ਼੍ਰੀ ਅਕਾਲ, ਆਦਾਬ ਦੋਸਤੋ, ਮੈਂ ਤੁਹਾਡਾ ਦੋਸਤ ਹਰਦੀਪ ਦੂਆ, ਤੁਸੀਂ ਦੇਖ ਰਹੇ ਹੋ Ludhiana Live। ਸੋ ਦੋਸਤੋ, ਅਗਰ ਗੱਲ ਕਰੀਏ Ludhiana ਸ਼ਹਿਰ ਦੇ ਵਿੱਚ ਲਗਾਤਾਰ ਜਿਹੜੀ ਕਾਊਂਟਿੰਗ ਜਾਰੀ ਹੈਗੀ ਹੈ ਉਸ ਸਮੇਂ, ਔਰ ਕਹਿ ਲਓ ਕਿ Raja Warring ਜੀ ਜਿਹੜੇ ਹੈਗੇ ਨੇ ਲਗਾਤਾਰ ਬੜ੍ਹਤ ਤੇ ਚੱਲ ਰਹੇ ਨੇ, ਤਕਰੀਬਨ ਤੀਹ ਪੈਂਤੀ ਹਜ਼ਾਰ ਵੋਟਾਂ ਤੋਂ ਅੱਗੇ ਚੱਲਦੇ ਆ ਰਹੇ। ਸਵੇਰ ਦਾ ਰੁਝਾਨ ਜਿਹੜਾ ਕੰਟੀਨਿਊ ਉਹਨਾਂ ਦੇ ਪੱਖ 'ਚ ਨਜ਼ਰ ਆ ਰਿਹਾ, ਜਿਸ ਨੂੰ ਦੇਖ ਕੇ ਬਹੁਤ ਸਾਰੇ ਪਾਰਟੀ ਵਰਕਰ ਜਿਹੜੇ ਇੱਥੇ ਸਮੇਂ-ਸਮੇਂ ਤੇ ਪਹੁੰਚ ਰਹੇ ਨੇ। ਅਗਰ ਗੱਲ ਕਰੀਏ ਮਹਿਲਾਵਾਂ ਦੀ ਤੇ ਆਓ ਮਹਿਲਾਵਾਂ ਤੋਂ ਜਾਣਦੇ ਕਿਸ ਪ੍ਰਕਾਰ ਦਾ ਉਤਸ਼ਾਹ ਜਿਹੜਾ ਦੇਖਿਆ ਜਾ ਰਿਹਾ। ਉਹ ਤੁਹਾਨੂੰ ਦੱਸਦਾ ਕਿ ਸਿੰਮੀ ਪਛਾਨ ਜੀ ਸਾਡੇ ਨਾਲ ਹੈਗੇ ਨੇ ਔਰ ਉਹਨਾਂ ਦਾ ਜਨਮ ਦਿਨ ਵੀ ਹੈਗਾ, ਸਭ ਤੋਂ ਮੁਬਾਰਕਾਂ ਦੇਣਾ। ਸਤਿ ਸ਼੍ਰੀ ਅਕਾਲ ਜੀ।
Thank you ਜੀ, thank you so much, thank
ਬਹੁਤ ਐਕਟਿਵ ਰਹਿੰਦੇ ਪੂਰਾ ਸਾਲ, ਲੇਕਿਨ ਇਹ ਐਦਾਂ ਦਾ ਸਮਾਂ ਹੁੰਦਾ ਜਦੋਂ ਕਹਿ ਲਓ ਕਿ ਇੱਕ ਇਮਤਿਹਾਨ ਹੁੰਦੇ ਜਿਵੇਂ, ਉਸ ਪ੍ਰਕਾਰ ਦਾ ਸਮਾਂ ਸੀਗਾ। ਕਿੱਦਾਂ ਦੇਖਦੇ ਹੋ, ਕਿਉਂਕਿ ਕੁਝ ਸਮੇਂ ਪਹਿਲਾਂ ਜਿੱਥੇ ਕਿ ਉਥਲ ਪੁਥਲ ਵੀ ਦੇਖਣ ਨੂੰ ਮਿਲੀ ਹੈ, ਲੇਕਿਨ ਉਸ ਦੇ ਬਾਅਦ ਵੀ Ludhiana ਵਾਸੀਆਂ ਦਾ ਇੰਨਾ ਪਿਆਰ ਮਿਲਿਆ, ਕਿਵੇਂ ਦੇਖਦੇ ਹੋ?
ਦੇਖੋ, ਅ, ਮੈਂ ਅ, ਸਿਮੀ ਪਛਾਨ, ਸੈਕਟਰੀ ਪੰਜਾਬ ਪ੍ਰਦੇਸ਼ ਕਾਂਗਰਸ। ਅ, ਜਿਸ ਤਰ੍ਹਾਂ ਕਿ ਤੁਸੀਂ ਐਤਕੀ ਹਾਲਾਤ ਦੇਖ ਰਹੇ ਸੀਗੇ, ਕਾਂਗਰਸ ਇੱਕ ਪਾਰਟੀ ਤੋਂ ਲੋਕ ਦੂਸਰੀ ਪਾਰਟੀ ਸ਼ਿਫਟ ਹੋ ਰਹੇ ਸੀ, ਦੂਸਰੀ ਤੋਂ ਤੀਸਰੀ ਸ਼ਿਫਟ ਹੋ ਰਹੇ ਸੀਗੇ ਇਹ, ਔਰ ਜਦ ਕਿ ਬਹੁਤ ਬੁਰਾ ਲੱਗ ਰਿਹਾ ਸੀ। ਜ- ਅਸੀਂ ਲੋਕ ਆਪਣੀ ਪਾਰਟੀ ਦੇ ਨਾਲ, ਕਾਂਗਰਸ ਦੇ ਨਾਲ ਇੱਕ ਇਕਜੁੱਟ ਹੋ ਕੇ ਸਰ ਜਿਹੜੇ ਸਾਰੇ ਖੜੇ ਸੀ ਔਰ ਅਸੀਂ ਇਕਜੁੱਟਤਾ ਦੇ ਨਾਲ ਇਹ ਇਲੈਕਸ਼ਨ ਲੜਿਆ ਔਰ ਲੋਕਾਂ ਨੇ ਸਾਡੀ ਪਾਰਟੀ ਨੂੰ ਫਤਵਾ ਦਿੱਤਾ ਹੈਗਾ। ਔਰ ਅਸੀਂ ਇਹ ਸਮਝਦੇ ਹੈਗੇ ਹਾਂ ਕਿ ਲੋਕ ਜਿਹੜੇ ਹੈਗੇ ਐ, ਪਬਲਿਕ ਜਿਹੜੀ ਫਿਰਕਾ ਪ੍ਰਸਤ ਜਿਹੜੀਆਂ ਪਾਰਟੀਆਂ ਹੈਗੀਆਂ, ਉਹਨਾਂ ਨੂੰ ਪਸੰਦ ਨਹੀਂ ਕਰਦੇ। ਸਾਡੀ ਜਿਹੜੀ ਕਾਂਗਰਸ ਪਾਰਟੀ ਹੈ, ਧਰਮ ਨਿਰਪੇਖ ਪਾਰਟੀ ਹੈ ਔਰ ਲੋਕਾਂ ਨੇ ਦੱਸ ਦਿੱਤਾ ਹੈ ਕਿ ਸਾਡੇ ਹਿੰਦੁਸਤਾਨ ਦੇ ਵਿੱਚ ਧਰਮ ਨਿਰਪੇਖਤਾ ਜਿਹੜੀ ਹੈ, ਉਹੀ ਅ, ਜਿਹੜੀ ਹੈ ਉਹ ਉਹਦੀ ਹੀ ਵਿਜੇ ਪ੍ਰਾਪਤ ਹੁੰਦੀ।
ਤੁਹਾਡੇ ਵੱਲ ਮਹਿਲਾਵਾਂ ਦੀ ਗੱਲ ਕਰੀਏ ਖਾਸ ਤੌਰ ਤੇ, ਤਾਂ ਮਹਿਲਾਵਾਂ ਵੱਲੋਂ ਅ, ਤੇ ਲਗਾਤਾਰ ਇਹ ਤਿੰਨ ਮਹੀਨੇ ਕਿੱਦਾਂ ਦਾ ਰਹੇ, ਕਿੱਦਾਂ ਦੀ ਤਿਆਰੀਆਂ ਰਹੀਆਂ, ਕਿੱਦਾਂ ਦੇ ਦਿਨ ਰਾਤ ਕਿੱਦਾਂ ਤੁਸੀਂ ਇਹ ਸਾਰਾ ਹੋਮਵਰਕ ਕੀਤਾ ਲੁ- ਆਪਣਾ ਗਰਾਊਂਡ ਜ਼ੀਰੋ ਲੈਵਲ ਤੱਕ? Ludhiana ਦੀ ਗੱਲ ਕਰੀਏ ਪੂਰੇ ਐਜ਼ ਏ, ਕਿਉਂਕਿ ਬੈਂਸ ਬ੍ਰਦਰ ਵੀ ਪਾਰਟੀ 'ਚ ਸ਼ਾਮਲ ਹੋਏ, ਕਿਸ ਤਰ੍ਹਾਂ ਲੋਕਾਂ ਦੇ ਵਿੱਚ ਵਿਚਰੇ ਤੁਸੀਂ, ਕਿੱਦਾਂ ਦਾ ਪੂਰਾ ਦਾ ਪੂਰਾ ਤੁਹਾਡਾ ਇੱਕ ਸ਼ਡਿਊਲ ਰਿਹਾ ਪੂਰਾ ਸਵੇਰ ਤੋਂ ਲੈ ਕੇ ਸ਼ਾਮ ਤੱਕ ਦਾ?
ਦੇਖੋ, ਸਾਡਾ ਫੁੱਲ ਟਾਈਮ ਅਸੀਂ ਅ, ਪਾਰਟੀ ਦੇ ਵਾਸਤੇ ਡੈਡੀਕੇਟਿਡ ਰਹੇ ਹੈਗੇ ਹਾਂ ਔਰ ਸਾਡੇ ਨਾਲ ਸਾਡੇ ਜਿਹੜੇ ਪੰਜਾਬ ਪ੍ਰਦੇਸ਼ ਕਾਂਗਰਸ ਦੇ ਪ੍ਰਧਾਨ Raja Warring ਜੀ, ਜਿਹੜੇ ਕਿ ਸਾਡੇ Ludhiana ਤੋਂ ਮੈਂਬਰ ਪਾਰਲੀਮੈਂਟ ਕੈਂਡੀਡੇਟ ਵੀ ਸੀਗੇ, ਉਹਨਾਂ ਦੀ ਵਾਈਫ ਅੰਮ੍ਰਿਤਾ ਵੜਿੰਗ, ਉਹਨਾਂ ਨੇ ਵੀ ਬਹੁਤ ਮਿਹਨਤ ਕੀਤੀ ਹੈਗੀ ਹੈ ਔਰ ਉਹਨਾਂ ਦੇ ਨਾਲ ਅਸੀਂ ਸਾਰੀ ਜਗ੍ਹਾ ਦੇ ਉੱਤੇ ਮੀਟਿੰਗਸ ਕੀਤੀਆਂ, ਮਹਿਲਾਵਾਂ ਦੀਆਂ ਮੀਟਿੰਗਸ ਕੀਤੀਆਂ, ਦੂਸਰੀਆਂ ਮੀਟਿੰਗਸ ਕੀਤੀਆਂ ਔਰ ਡੋਰ ਟੂ ਡੋਰ ਵੀ ਅਸੀਂ ਅ, ਜਿਹੜਾ ਹੈਗਾ ਕੰਪੇਨ ਕੀਤੀ ਹੈਗੀ ਹੈ ਤੇ ਅੱਜ ਤੁਸੀਂ ਦੇਖ ਰਹੇ ਹੋ ਕਿ ਉਸ ਮਿਹਨਤ ਦਾ ਜਿਹੜਾ ਫਲ ਹੈਗਾ, ਉਹ ਸਾਨੂੰ ਮਿਲਿਆ ਹੈਗਾ।
ਮਹਿਲਾ- Ludhiana ਦੀ ਮਹਿਲਾਵਾਂ ਨੇ ਵੱਧ ਚੜ੍ਹ ਕੇ ਉਹਨਾਂ ਨੂੰ ਵੋਟ ਪਾਈ ਹੈ, ਜਿਸ ਕਰਕੇ ਉਹ ਅਜੇ ਤੱਕ ਉੱਪਰ ਨਜ਼ਰ ਤੇ ਲੀਡ ਤੇ ਨਜ਼ਰ ਆ ਰਹੇ ਨੇ।
ਬਿਲਕੁਲ ਜੀ, ਸਾਨੂੰ ਜੋ ਮਾਨ ਸਨਮਾਨ ਕਾਂਗਰਸ ਪਾਰਟੀ ਨੇ ਮਹਿਲਾਵਾਂ ਨੂੰ ਦਿੱਤਾ ਹੈਗਾ, ਉਹਦਾ ਹੀ ਫਤਵਾ ਅੱਜ ਕਾਂਗਰਸ ਪਾਰਟੀ ਨੂੰ ਮਿਲਿਆ ਔਰ ਮਹਿਲਾਵਾਂ ਨੇ ਵਨ ਸਾਈਡਡ ਹੋ ਕੇ ਵੋਟਾਂ ਜਿਹੜੀਆਂ ਹੈਗੀਆਂ ਕਾਂਗਰਸ ਪਾਰਟੀ ਨੂੰ ਪਾਈਆਂ।
ਜਿਸ ਤਰ੍ਹਾਂ ਕਿ ਅਗਰ ਗੱਲ ਕਰੀਏ ਬਿੱਟੂ ਜੀ ਦੀ, ਬਿੱਟੂ ਜੀ ਪਾਰਟੀ ਸੀਗੇ, ਦੋ ਵਾਰੀ ਤੁਹਾਡੇ ਪਾਰਟੀ ਤੋਂ ਜਿੱਤ ਚੁੱਕੇ ਨੇ, ਹੁਣ ਤੀਸਰੀ ਵਗੈਰਾ ਸੇਮ ਪਾਰਟੀ ਤੋਂ ਚੜ੍ਹਦੇ ਤਾਂ ਲੱਗਦਾ ਸੇਮ ਪਿਆਰ ਐਸੀ ਪਾਰਟੀ ਤੋਂ ਮਿਲਦਾ ਔਰ ਅੱਜ ਹੈਟ੍ਰਿਕ ਕਰ ਜਾਂਦੇ ਆਪਣੀ ਪਾਰਟੀ ਵੱਲੋਂ।
ਬਿਲਕੁਲ ਜੀ, ਮੇਰੇ ਖਿਆਲ ਦੇ ਵਿੱਚ ਅ, ਜਿਹੜੀ ਇੱਜ਼ਤ ਔਰ ਮਾਨ ਸਨਮਾਨ ਹੈਗਾ ਨਾ, ਉਹ ਹਮੇਸ਼ਾ ਆਪਣੇ ਘਰ, ਆਪਣੇ ਪਰਿਵਾਰ 'ਚ ਹੁੰਦਾ ਹੈਗਾ, ਮੇਰਾ ਇਹ ਮੰਨਣਾ ਹੈਗਾ। ਲੇ- ਲੇਕਿਨ ਇਹ ਜਦੋਂ ਕੋਈ ਦੇਖਦਾ ਕਿ ਸ਼ਾਇਦ ਹੁਣ ਦੂਸਰੀ ਪਾਰਟੀ ਦੀ ਸਰਕਾਰ ਬਣੇਗੀ ਤੇ ਸ਼ਾਇਦ ਸਾਡੀ ਸਰਕਾਰ ਦਸ ਸਾਲ ਨਹੀਂ ਰਹੀ ਹੈਗੀ ਔਰ ਅਸੀਂ ਹੁਣ ਜਿਹੜੀ ਸਰਕਾਰ ਬਣਨੀ, ਅਸੀਂ ਉਹਦੇ ਵਿੱਚ ਜਾ ਕੇ ਸ਼ਾਮਿਲ ਹੋ ਜਾਈਏ ਤਾਂ ਕਿ ਸਾਨੂੰ ਸਰਕਾਰ 'ਚ ਕੋਈ ਜਗ੍ਹਾ ਮਿਲ ਜਾਏਗੀ। ਤੇ ਮੇਰੇ ਖਿਆਲ ਇਹ ਜਿਹੜੀ ਸੈਲਫਿਸ਼ਨੈਸ ਹੈਗੀ ਹੈ, ਇਹਨੂੰ ਆਪਾਂ ਇਸ ਇਹੀ ਕਹਾਂਗੇ ਕਿ ਇਹ ਇੱਕ ਸੈਲਫਿਸ਼ਨੈਸ ਹੈ ਜਿਹਦੇ ਕਰਕੇ ਕਰ ਜਾਂਦੇ ਹੈਗੇ ਆ ਲੋਕ, ਜੋ ਕਿ ਨਹੀਂ ਕਰਨਾ ਚਾਹੀਦਾ। ਆਪਣੀ ਪਾਰਟੀ ਦੇ ਨਾਲ ਖੜੇ ਹੋਣ 'ਚ ਹੀ ਆਪਣੀ ਇੱਜ਼ਤ ਹੈ।
ਮੈਮ, ਤੁਸੀਂ ਕੀ ਕਹਿਣਾ ਚਾਹੋਗੇ?
ਮੈਨੂੰ ਬਹੁਤ ਅੱਛਾ ਲੱਗਿਆ ਕਾਂਗਰਸ ਲਈ ਕੰਮ ਕਰਕੇ, ਕਿਉਂਕਿ ਸ਼ੁਰੂ ਤੋਂ ਹੀ ਘਰ ਵਿੱਚ ਕਾਂਗਰਸ ਦਾ ਪ੍ਰਚਾਰ ਸੀ ਤੇ ਮੈਂ ਕਾਂਗਰਸ ਨੂੰ ਹੀ ਵੋਟ ਪਾਈ, ਤੇ ਮੈਨੂੰ ਜਿਹੜਾ ਮਾਨ ਸਨਮਾਨ ਕਾਂਗਰਸ ਪਾਰਟੀ ਵਿੱਚ ਮਿਲਿਆ, ਮੈਨੂੰ ਲੱਗਦਾ ਹੈ ਬਹੁਤ ਹੀ ਸਤਿਕਾਰਯੋਗ ਹੈ। ਤੇ ਕਾਂਗਰਸ ਦੀ ਜਿੱਤ ਵਿੱਚ ਸਾਰੀ ਮਤਲਬ ਕਿ ਜਿਹੜੀ ਲੇਡੀਜ਼ ਨੇ ਉਹ ਬਹੁਤ ਹੀ ਖੁਸ਼ ਨੇ। ਮੈਨੂੰ ਸਾਊਥ ਸਿਟੀ ਵੱਲੋਂ ਸਪੈਸ਼ਲ ਰਿਸਪੌਂਸ ਸੀਗਾ ਕਿ ਹੁਣ ਇਹ ਕਾਂਗਰਸ ਆਣੀ ਚਾਹੀਦੀ ਹੈ ਤੇ ਉਹ ਕਾਂਗਰਸ ਆਈ ਹੈ, ਇਸ ਲਈ।
ਚੱਲ ਰਹੀ ਹੈ, ਕਿੱਦਾਂ ਦੀ ਨਿਊਜ਼ ਮਿਲ ਰਹੀ ਹੈ?
ਪੋਜ਼ਿਟਿਵ ਨਿਊਜ਼ ਹੈ ਜੀ, ਕਾਂਗਰਸ ਪੂਰੀ ਤਰ੍ਹਾਂ ਦੀ ਜਿੱਤ ਪ੍ਰਾਪਤ ਕਰ ਚੁੱਕੀ ਹੈ ਤੇ ਇਹ ਜਿੱਤ ਹੀ ਰਹੀ ਹੈ ਹਰ ਜਗ੍ਹਾ ਤੋਂ।
ਇੱਕ ਆਸ਼ਾ ਹੈਗੀ ਹੈ ਕਾਂਗਰਸ ਤੋਂ ਕਿ ਖੂਬ ਫਲੇ ਫੁੱਲੇ ਔਰ ਜੋ ਕੰਮ ਰੁਕੇ ਹੋਏ ਹੈ ਲੁਧਿਆਣੇ 'ਚ, ਜੋ ਕਰਪਸ਼ਨ ਹੈ, ਕਿੰਨਾ ਮਤਲਬ ਕਿ ਗਲਤ ਹੋ ਰਿਹਾ ਇੱਥੇ, ਉਹ ਸਭ ਵੜਿੰਗ ਵੀਰੇ ਕੋਲੋਂ ਇੱਕ ਉਮੀਦਾਂ ਹੈਗੀਆਂ ਸਾਨੂੰ ਕਿ ਉਹ ਜ਼ਰੂਰ ਪੂਰੇ ਕਰਨਗੇ। ਇਸੀ ਆਸ਼ਾ ਦੇ ਨਾਲ ਬਹੁਤ ਬਹੁਤ ਮੁਬਾਰਕਾਂ ਕਾਂਗਰਸ ਦੀ
ਕਿਵੇਂ ਦੇ ਦਿਓ ਆਪਾਂ, ਕਿਉਂਕਿ ਇਸ ਤਰ੍ਹਾਂ ਗੱਲ ਕਰੀਏ ਆਪਾਂ ਅ, Ludhiana ਸ਼ਹਿਰ ਦੀ ਖਾਲੀ ਗੱਲ ਕਰ ਰਹੇ ਹੈਗੇ, ਇੱਕ ਸਟੇਟ ਦੀ ਗੱਲ ਚੱਲ ਰਹੀ ਹੈ, ਇੱਕ ਸਿਟੀ ਦੀ ਗੱਲ ਚੱਲ ਰਹੀ ਹੈ, ਤੇ ਅਗਰ ਪੰਜਾਬ ਦੇ ਛੱਡ ਕੇ ਅਗਰ ਨੈਸ਼ਨਲ ਲੈਵਲ ਤੇ ਚੱਲੀਏ, ਦਿੱਲੀ ਦੇ ਪਾਸੇ ਚੱਲੀਏ, ਤਾਂ ਉੱਥੇ ਤੁਸੀਂ ਦੇਖ ਰਹੇ ਕਿ ਇੰਡੀਆ ਜਿਹੜਾ ਗੱਠਜੋੜ ਹੈਗਾ ਇਸ ਟਾਈਮ ਪੂਰਾ ਜਿੱਤਣ ਦੀ ਕਗਾਰ ਤੇ ਹੈਗਾ। ਐਨਡੀਏ ਪੂਰੀ ਕੜੀ ਟੱਕਰ ਜਿਹੜੇ ਇੰਡੀਆ ਦੇ ਰਿਹਾ, ਕਿੱਦਾਂ ਲੱਗ ਰਿਹਾ ਉਹਨਾਂ ਅੰਕੜੇ ਸਵੇਰ ਦੇ?
ਦੇਖੋ, ਤੁਸੀਂ ਸ਼ੁਰੂ ਤੋਂ ਦੇਖ ਲਿਓ, ਜਦੋਂ ਸਵੇਰੇ ਸ਼ੁਰੂ ਕਾਊਂਟਿੰਗ ਹੋਈ, ਸਭ ਤੋਂ ਪਹਿਲੇ ਇੰਡੀਆ ਦਾ ਜਿਹੜਾ ਗੱਠਜੋੜ ਹੈ ਉਹੀ ਅੱਗੇ ਆਇਆ ਹੈ ਨਾ। ਉਸ ਤੋਂ ਬਾਅਦ ਦੇ ਵਿੱਚ ਥੋੜੀ ਦੇਰ ਤੋਂ ਬਾਅਦ ਫਿਰ ਬੀਜੇਪੀ ਦੀਆਂ ਕੁਝ ਸੀਟਸ ਅੱਗੇ ਆਉਣੇ ਸ਼ੁਰੂ ਹੋਏ ਹੈ। ਲੇਕਿਨ ਕੁਝ ਸਟੇਟਸ ਵਿੱਚ ਐਸਾ ਹੈ ਜਿੱਥੇ ਕਿ ਥੋੜੀ ਸ਼ਾਇਦ ਜਾਤੀ ਪ੍ਰਥਾ ਨੂੰ ਜ਼ਿਆਦਾ ਉਹ ਮਹੱਤਵ ਦਿੰਦੇ ਹੈਗੇ ਆ, ਜਿਹਦੇ ਕਰਕੇ ਕਿ ਉਹਨਾਂ ਸਟੇਟਸ ਦੇ ਵਿੱਚੋਂ ਕੁਝ ਜਿਹੜੀਆਂ ਸੀਟਸ ਉਹ ਐਕਸਟਰਾ ਲੈ ਗਏ ਹੈਗੇ ਆ ਤੇ ਇਸ ਵਾਰੀ ਬਣਾ ਲੈਣਗੇ ਸਰਕਾਰ ਤਾਂ। ਲੇਕਿਨ ਮੈਂ ਨਹੀਂ ਸਮਝਦੀ ਹੈਗੀ ਕਿ ਇਹ ਸਰਕਾਰ ਬਹੁਤ ਟਾਈਮ ਚੱਲ ਪਾਏਗੀ ਔਰ ਨੈਕਸਟ ਟਾਈਮ ਤਾਂ ਹੰਡਰਡ ਪਰਸੈਂਟ ਲੋਕਾਂ ਨੂੰ ਪਤਾ ਚੱਲ ਜਾਏਗਾ ਕਿ ਜਾਤੀ ਪ੍ਰਥਾ ਦੇ ਉੱਤੇ ਜਿਹੜੀਆਂ ਸਰਕਾਰਾਂ ਨਹੀਂ ਚੱਲਦੀਆਂ ਹੈਗੀਆਂ। ਧਰਮ ਨਿਰਪੇਖ ਪੰਜਾ ਹਿੰਦੁਸਤਾਨ ਹੈ ਔਰ ਹਿੰਦੁਸਤਾਨ ਦੇ ਵਿੱਚ ਧਰਮ ਨਿਰਪੇਖ ਸਰਕਾਰ ਹੀ ਚੱਲੇਗੀ।
ਬਿਲਕੁਲ, ਜਾਂਦੇ ਜਾਂਦੇ ਫਿਰ ਇੱਕ ਵਾਰੀ ਫਿਰ ਵਾਪਸ ਰਾਜਾ ਵੜਿੰਗ ਤੇ ਆਉਂਦੇ ਹਾਂ, ਕੀ ਕਹਿਣਾ ਚਾਹੋਗੇ?
ਅਸੀਂ ਸਾਡੇ ਰਾਜਾ ਵੜਿੰਗ ਜੀ ਨੂੰ ਬਹੁਤ ਬਹੁਤ ਮੁਬਾਰਕਾਂ ਔਰ ਉਹਨਾਂ ਦੇ ਨਾਲ ਨਾਲ ਉਹਨਾਂ ਦੀ ਧਰਮ ਪਤਨੀ ਅੰਮ੍ਰਿਤਾ ਵੜਿੰਗ ਜੀ ਨੂੰ ਬਹੁਤ ਬਹੁਤ ਮੁਬਾਰਕਾਂ, ਜਿਨ੍ਹਾਂ ਨੇ ਕਿ ਦਿਨ ਰਾਤ ਸਿਰ ਡਾਹ ਕੇ ਮਿਹਨਤ ਕਰਕੇ ਅੱਜ ਇਹ ਫਤਵਾ ਹਾਸਿਲ ਕੀਤਾ ਹੈ।
ਸੋ ਦੋਸਤੋ, ਅਸੀਂ ਆਸ ਕਰਦੇ ਹਾਂ ਕਿ ਤੁਹਾਨੂੰ ਸਾਡਾ ਦਾ ਪ੍ਰੋਗਰਾਮ ਬਹੁਤ ਹੀ ਵਧੀਆ ਲੱਗਿਆ। ਆਨਲਾਈਨ Ludhiana ਦੇ ਪੇਜ ਲਾਈਕ ਕਰੋ, ਸਬਸਕ੍ਰਾਈਬ ਕਰੋ, ਪ੍ਰੋਗਰਾਮ ਵਧੀਆ ਲੱਗੇ ਸੋ ਸ਼ੇਅਰ ਜ਼ਰੂਰ ਕਰੋ। ਸੋ ਕੈਮਰਾ ਪਰਸਨ ਸੰਜੇ ਦੇ ਨਾਲ ਹਰਦੀਪ ਦੁਆ ਨੂੰ ਦਿਓ ਇਜਾਜ਼ਤ। ਧੰਨਵਾਦ ਔਰ ਜੁੜੇ ਰਹੋ Ludhiana Live ਦੇ ਨਾਲ।